ਮਾਲਵੇ ਦੇ। ਉਮਰ ਵੱਡੀ ਹੋ ਗਈ ਸੀ, ਔਲਾਦ ਨਹੀਂ ਸੀ ਤੇ ਅੰਮ੍ਰਿਤਸਰ ਆਏ। ਸਮਾਂ ਗੁਰੂ ਰਾਮਦਾਸ ਜੀ ਦਾ, ਮਨ 'ਚ ਭਾਵਨਾ ਲੈ ਕੇ ਝੋਲੀ ਭਰੇ। ਹੁਣ ਗੱਲ ਬੜੇ ਧਿਆਨ ਨਾਲ ਸੁਣਿਓ ਤੁਸੀਂ। ਭਾਈ ਆਦਮ ਕਦੀ ਇੱਕ ਸਿੱਖ ਨੂੰ ਪੁੱਛਦਾ, ਕਦੀ ਦੂਜੇ ਸਿੱਖ ਨੂੰ ਪੁੱਛਦਾ, ਕਹਿੰਦਾ ਗੁਰੂ ਸਾਹਿਬ ਕੋਲੋਂ ਕੋਈ ਦਾਤ ਮੰਗੀਏ, ਹਾਂ ਹੀ ਹੁੰਦੀ ਹੈ ਕਿ ਨਾ ਵੀ ਹੋ ਜਾਂਦੀ ਹੈ? ਆਖੋ ਸਤ, ਹਾਂ ਹੀ ਹੁੰਦੀ ਕਿ ਨਾ ਵੀ ਹੋ ਜਾਂਦੀ ਹੈ? ਉਹ ਹਰ ਕੋਈ ਆਪਣੀ ਆਪਣੀ ਰਾਏ ਦਿੰਦਾ। ਉਹ ਕਹਿੰਦਾ ਜੀ ਗੁਰੂ ਸਾਹਿਬ ਦੀ ਮੌਜ ਹੈ, ਹਾਂ ਵੀ ਹੋ ਸਕਦੀ ਹੈ, ਨਾ ਵੀ ਹੋ ਸਕਦੀ, ਇਹ ਤਾਂ ਉਹਨਾਂ ਦੀ ਮੌਜ ਹੈ। ਦਿਨ ਲੰਘ ਗਿਆ, ਅਗਲੇ ਦਿਨ ਫੇਰ ਪੁੱਛਦਾ, ਕਦੀ ਕਿਸੇ ਸਿੱਖ ਨੂੰ, ਕਦੀ ਕਿਸੇ ਨੂੰ, ਵੀ ਗੁਰੂ ਸਾਹਿਬ ਕੋਈ ਚੀਜ਼ ਮੰਗੀ ਹੈ ਤੇ ਹਾਂ ਹੀ ਹੁੰਦੀ ਕਿ ਨਾ? ਉਹ ਕਹਿੰਦੇ ਜੀ ਹਾਂ ਵੀ ਹੋ ਸਕਦੀ, ਨਾ ਵੀ। ਭਾਈ ਆਦਮ, ਇਹ ਬੜੇ ਧਿਆਨ ਨਾਲ ਸੁਣਿਓ, ਅੱਜ ਰਾਹ ਹੈਗਾ ਜੇ ਬੜਾ ਵੱਡਾ। ਭਾਈ ਆਦਮ ਇੱਕ ਗੁਰਸਿੱਖ ਨੂੰ ਕਹਿੰਦਾ, ਉਹ ਗੁਰਸਿੱਖਾ ਕੋਈ ਇਹੋ ਜਿਹਾ ਰਾਹ ਨਹੀਂ ਗਾ ਕਿ ਨਾ ਹੋਵੇ ਹੀ ਨਾ, ਹਾਂ ਹੀ ਹੋਵੇ। ਆਖੋ ਸਤਨਾਮ। ਵੀ ਗੁਰੂ ਬੰਨਿਆ ਜਾਏ, ਉਹ ਨਾ ਕਰ ਹੀ ਨਾ ਸਕੇ, ਹਾਂ ਹੀ ਕਰੇ। ਉਹ ਤੁਹਾਡੇ ਵਰਗਾ ਗੁਰਸਿੱਖ ਸੀ ਜਿਹਨੂੰ ਜੁਗਤੀ ਹੈਗੀ ਸੀ, ਕਹਿੰਦਾ ਹਾਂ ਰਾਹ ਤੇ ਹੈਗਾ। ਉਹ ਭਾਈ ਆਦਮ ਕਹਿੰਦਾ ਮੈਨੂੰ ਰਾਹ ਦੱਸ ਦੇ ਵੀ ਹਾਂ ਹੀ ਹੋਵੇ, ਨਾ ਨਾ ਹੋਵੇ। ਆ ਸੁਣਿਓ ਰਾਹ। ਉਹ ਗੁਰਸਿੱਖ ਨੇ ਰਾਹ ਕੀ ਦੱਸਿਆ? ਮਨ ਨੀਵਾਂ ਕਰਕੇ ਸੰਗਤ ਦੀ ਸੇਵਾ ਸ਼ੁਰੂ ਕਰ ਦੇ। ਸੰਗਤ ਦੀ ਸੇਵਾ ਤੋਂ ਗੁਰੂ ਇੰਨਾ ਖੁਸ਼ ਹੁੰਦਾ ਕਿ ਕਦੀ ਨਾ ਕਰਦਾ ਹੀ ਨਹੀਂ। ਗੱਜ ਕੇ ਆਖੋ ਸਤਨਾਮ। ਸੰਗਤ ਦੀ ਸੇਵਾ ਤੋਂ ਗੁਰੂ ਬੜਾ ਪ੍ਰਸੰਨ। ਇਹ ਜਿਹੜੇ ਤੁਸੀਂ ਅੰਮ੍ਰਿਤਸਰ ਗਏ ਹੋ, ਜਿੱਥੇ ਬਾਬਾ ਦੀਪ ਸਿੰਘ ਦਾ ਸਥਾਨ ਹੈ ਨਾ, ਚਾਟੀ ਮਿੰਟ, ਇਹ ਜੰਗਲ ਹੁੰਦਾ ਸੀ, ਸੁਲਤਾਨ ਮਿੰਟ ਜੰਗਲ, ਹਾਥੀ ਗੇਟ, ਘਿਓ ਮੰਡੀ। ਇਹ ਭਾਈ ਆਦਮ ਨੇ ਸਾਰਾ ਦਿਨ ਉਹ ਜੰਗਲ ਚੋਂ ਲੱਕੜਾਂ ਚੁਣਨੀਆਂ।
ਦੋ ਗੰਢਾਂ ਬੰਨਣੀਆਂ, ਗੱਲ ਸੁਣਨ ਵਾਲੀ ਜੇ। ਇੱਕ ਗੰਢ ਆਪਣੇ ਘਰ ਸੱਟਣੀ ਰੋਟੀ ਪਾਣੀ ਲਈ ਤੇ ਇੱਕ ਲੰਗਰ ਵਿੱਚ ਸੰਗਤ ਦੀ ਹਾਜ਼ਰੀ ਲੱਗੇ। ਗੱਜ ਕੇ ਆਖੋ ਸਤਨਾਮ, ਸੰਗਤ ਦੀ ਸੇਵਾ। ਇਹ ਚੱਲਦਾ ਰਿਹਾ। ਇੱਕ ਦਿਨ ਤੇਜ਼ ਬਾਰਿਸ਼, ਲੰਬੀ ਬਾਰਿਸ਼, ਲੰਗਰ ਦੀ ਸਾਰੀ ਲੱਕੜ ਗਿੱਲੀ ਹੋ ਗਈ ਸਾਰੀ। ਸੰਗਤਾਂ ਵੀ ਬਾਹਰੋਂ ਬੜੀਆਂ ਆਈਆਂ, ਕੋਈ ਬਜ਼ੁਰਗ, ਕੋਈ ਬੱਚੇ। ਤੇ ਔਰ ਇਤਿਹਾਸ 'ਚ ਲਿਖਿਆ ਕਿ ਦਿਨ ਵੀ ਸਰਦੀ ਦੇ, ਫੁੱਲ ਸਰਦੀ, ਉਧਰੋਂ ਲੰਗਰ ਦੀ ਲੱਕੜ ਗਿੱਲੀ। ਗੁਰੂ ਰਾਮਦਾਸ ਜੀ ਨੂੰ ਸੁਨੇਹਾ ਵੀ ਪਹੁੰਚਿਆ, ਮਹਾਰਾਜ ਸੰਗਤ ਬਹੁਤ ਬਾਹਰੋਂ ਆਈ ਤੇ ਠੰਡ ਨਾਲ ਠਰਦੀ ਪਈ, ਲੰਗਰ ਦੀ ਲੱਕੜ ਬਾਰਿਸ਼ ਕਰਕੇ ਗਿੱਲੀ ਹੋ ਗਈ। ਆ ਸੁਣਿਓ ਨਦਰ ਮਿਲਦੀ ਕਿਵੇਂ ਹੈ। ਇਹ ਚੀਜ਼ਾਂ ਲਿਆਓ ਜ਼ਿੰਦਗੀ 'ਚ, ਗੱਜ ਕੇ ਆਖੋ ਸਤਨਾਮ। ਆ ਸੁਣਿਓ ਨਦਰ ਮਿਲਦੀ ਕਿਵੇਂ ਹੈ। ਇਹ ਚੀਜ਼ਾਂ ਲਿਆਓ ਜ਼ਿੰਦਗੀ 'ਚ, ਗੱਜ ਕੇ ਆਖੋ ਸਤਨਾਮ। ਭਾਈ ਆਦਮ ਨੇ ਕੀ ਕੀਤਾ ਜੀ? ਉਹ ਜਿਹੜੀ ਘਰ ਸੁੱਟਦਾ ਸੀ ਨਾ ਇੱਕ ਗੰਢ, ਉਹ ਲੱਕੜ ਲਿਆਂਦੀ, ਦੋ ਤਿੰਨ ਜਗ੍ਹਾ ਤੇ ਬਾਲਤੀ। ਉਹ ਸਾਰੀ ਸੰਗਤ ਦੋ ਚਾਰ ਸੌ ਸਰੀਰ ਉਧਰ, ਦੋ ਚਾਰ ਸੌ, ਦੋ ਚਾਰ ਸੌ, ਨਿੱਘ ਆ ਗਿਆ। ਹੁਣ ਗੱਲ ਨੂੰ ਧਿਆਨ ਨਾਲ ਸੁਣਿਓ। ਕਲਪਨਾ ਕਲਪਨਾ ਭਗਤੀ 'ਚ ਬਦਲ ਗਈ। ਜਿੱਥੇ ਮਨ ਕਲਪ ਰਿਹਾ ਸੀ ਨਾ ਕਈਆਂ ਦਾ, ਠੰਡ ਬੜੀ ਏ, ਠੰਡ ਬੜੀ, ਉਹ ਜਦੋਂ ਉਹਨੇ ਅੱਗ ਬਾਲਤੀ, ਉਹ ਕਿਸੇ ਨੇ ਆਵਾਜ਼ ਦਿੱਤੀ, ਲਿਆਓ ਢੋਲਕੀ, ਲਿਆਓ ਛੈਣੇ, ਕੀਰਤਨ ਆਰੰਭ ਕਰ ਦਈਏ। ਉਹ ਕਲਪਨਾ ਭਗਤੀ 'ਚ ਬਦਲ ਗਈ, ਕੀਰਤਨ ਆਰੰਭ ਹੋ ਗਏ, ਖਾੜੇ ਸੱਜ ਗਏ। ਹੁਣ ਤੁਹਾਡੇ ਗੱਲ ਸੁਣਨ ਵਾਲੀ ਜੇ। ਹੁਣ ਘੰਟਾ ਸਵਾ ਘੰਟਾ ਬੀਤਿਆ ਤੇ ਅੱਗ ਮੱਠੀ ਹੋ ਗਈ। ਆਖੋ ਸਤਨਾਮ। ਰਾਤ ਪਈ ਹੈ ਜੇ। ਭਾਈ ਆਦਮ ਕਹਿੰਦਾ ਹੁਣ ਕੀ ਕਰੀਏ? ਤੇ ਕਹਿੰਦੇ ਘਰ ਜਿੰਨੀ ਲੱਕੜ ਹੋਰ ਪਈ ਸੀ ਨਾ, ਉਹ ਲਿਆਂਦੀ, ਉਹਨਾਂ ਢੇਰੀਆਂ ਦੇ ਉੱਤੇ ਉਹ ਰੱਖਤੀ ਬਈ ਸੰਗਤ ਨੂੰ ਠੰਡ ਨਾ ਲੱਗੇ।
ਉਹ ਅੱਗ ਮੱਚ ਗਈ, ਕੀਰਤਨ ਦੇ ਖਾੜੇ ਸਜੇ ਐ। ਹੁਣ ਘੰਟਾ ਸਵਾ ਘੰਟਾ ਬੀਤਿਆ, ਅੱਗ ਫੇਰ ਠੰਡੀ ਹੋ ਗਈ। ਹੁਣ ਜਿੰਨੀ ਲੱਕੜ ਘਰ ਸੀ ਨਾ ਜੀ, ਉਹ ਹੋ ਗਈ ਖਤਮ, ਉਹ ਖਤਮ ਹੋ ਗਈ। ਭਾਈ ਆਦਮ ਕਹਿੰਦਾ ਕਰੀਏ ਕੀ, ਅਜੇ ਇੱਕ ਵਜੇ ਰਾਤ ਪਈ ਅਜੇ, ਤੇ ਅੱਗ ਮੱਠੀ ਹੋ ਗਈ। ਆ ਜਲੰਧਰ ਵਾਲਿਓ, ਆ ਕੰਮ ਬੜਾ ਔਖਾ ਜੇ, ਮੈਂ ਵੀ ਬੋਲਣ ਲੱਗਾ, ਤੁਸੀਂ ਵੀ ਸੁਣਨ ਲੱਗੇ ਹੋ, ਪਰ ਜਿਹੜਾ ਤੀਜਾ ਕੰਮ ਕੀਤਾ ਨਾ ਭਾਈ ਆਦਮ ਨੇ, ਇਹ ਕੋਈ ਕੋਈ ਨਿੱਤਰਦਾ ਜੇ, ਕਹਿ ਦਿਓ ਗੱਜ ਕੇ ਸਤਨਾਮ। ਕੋਈ ਕੋਈ ਕਿ ਗੁਰੂ ਦੀ ਸੰਗਤ ਬੈਤੀ ਪੰਜ ਸੱਤ ਸੌ, ਅੱਗ ਮੱਠੀ ਹੋ ਗਈ, ਫੇਰ ਠੰਡ ਲੱਗਣ ਲੱਗ ਪਈ। ਜਿੰਨੀ ਲੱਕੜ ਮੇਰੇ ਘਰ ਸੀ ਉਹ ਮੁੱਕ ਗਈ ਹੈ। ਜਿਹੜਾ ਤੀਜਾ ਕੰਮ ਕੀਤਾ ਨਾ ਭਾਈ ਆਦਮ ਨੇ, ਉਹ ਬੜਾ ਔਖਾ ਸੀ। ਤੀਜਾ ਕੰਮ ਕੀਤਾ ਕੀ? ਕਹਿੰਦਾ ਲੱਕੜ ਘਰ ਵੀ ਖਤਮ ਹੋ ਗਈ, ਅਜੇ ਇੱਕ ਵਜੇ ਰਾਤ ਅਜੇ ਪਈ ਏ, ਗੁਰੂ ਦੀ ਸੰਗਤ ਨੂੰ ਠੰਡ, ਅੱਗ ਮੱਠੀ ਹੋ ਗਈ ਏ। ਉਹ ਤੀਜਾ ਕੰਮ ਕੀ ਕੀਤਾ ਸਾਧ ਸੰਗਤ ਜੀ? ਸੀਸ ਝੁਕਾਓ, ਘਰ ਦੀਆਂ ਬਾਰੀਆਂ ਪੱਟਤੀਆਂ, ਆਖੋ ਸਤਨਾਮ। ਚੁਗਾਠਾਂ ਪੱਟਤੀਆਂ, ਬੂਹੇ ਪੱਟ ਤੇ। ਕਹਿੰਦਾ ਆਪੇ ਨਵੇਂ ਲੱਗ ਜਾਣਗੇ, ਮੇਰੇ ਗੁਰੂ ਰਾਮਦਾਸ ਗੁਰੂ ਨਾਨਕ ਦੇ ਘਰ ਦੀਆਂ ਸੰਗਤਾਂ ਨੂੰ ਠੰਡ ਨਾ ਲੱਗ ਜਾਏ। ਜੈਕਾਰਾ ਦਿਓ ਪਿਆਰ ਦੇ ਨਾਲ। ਹਾਏ ਹਾਏ, ਆਹ ਕੰਮ ਬੜਾ ਔਖਾ ਸੀ। ਬੂਹੇ ਬਾਰੀਆਂ ਪੱਟਣੀਆਂ ਕੋਈ ਸੌਖੀਆਂ ਘਰ? ਉਹ ਪੱਟਤੀਆਂ, ਸੰਗਤ ਨੂੰ ਠੰਡ ਨਾ ਲੱਗੇ। ਇੱਕ ਵਾਰੀ ਭਿੱਜ ਕੇ ਆਖੋ ਸਤਨਾਮ, ਫਿਰ ਆਖੋ ਸਤਨਾਮ, ਲੰਬਾ ਨਹੀਂ ਕਰਦੇ। ਉਹ ਬੂਹੇ ਬਾਰੀਆਂ ਲਿਆ ਕੇ ਪੱਟ ਕੇ ਰੱਖ, ਸੰਗਤ ਨੂੰ ਠੰਡ ਨਾ ਲੱਗੇ। ਢਾਈ ਕੁ ਵਜੇ ਗੁਰੂ ਰਾਮਦਾਸ ਜੀ ਲੰਘੇ, ਉਹ ਸੰਗਤ ਕੀਰਤਨ ਕਰ ਰਹੀ ਹੈ, ਖਾੜੇ ਸਜੇ ਹੈ, ਸ਼ਬਦ ਧੁਨੀਆਂ ਲੱਗੀਆਂ ਪਈਆਂ। ਤੇ ਜਿਵੇਂ ਫੁਰਨਾ ਬਣਦਾ ਨਾ, ਆ ਤੁਹਾਡਾ ਵੀ ਫੁਰਨਾ ਕਈ ਵਾਰੀ ਬਣਦਾ, ਤੇ ਮਹਾਰਾਜ ਦਾ ਫੁਰਨਾ ਬਣਿਆ। ਕਹਿੰਦੇ ਸਾਨੂੰ ਸੁਨੇਹਾ ਪਹੁੰਚਿਆ ਸੀ ਲੰਗਰ ਦੀ ਲੱਕੜ ਗਿੱਲੀ ਹੈ, ਬਜ਼ੁਰਗ ਬੱਚਿਆਂ ਨੂੰ ਠੰਡ ਲੱਗ ਗਈ ਹੈ ਤੇ ਪੂਰੇ ਸਾਰੇ ਜੁੜੇ ਪਏ ਆ। ਤੇ ਫੁਰਨਾ ਬਣਿਆ, ਸਵੇਰੇ ਪੁੱਛਾਂਗੇ ਕਿੱਥੋਂ ਆਈ ਲੱਕੜ। ਆਖੋ ਸਤਨਾਮ, ਇਹ ਕਿੰਨੇ ਕੀਤੀ? ਉਹ ਜਦੋਂ ਸਵੇਰ ਹੋਈ ਸੱਤ ਕੁ ਵਜੇ, ਹਾਏ ਹਾਏ ਹਾਏ, ਉਹ ਸੀਨ ਵੇਖਣ ਵਾਲਾ ਜੇ। ਮਹਾਰਾਜ ਨਾ ਇਧਰੋਂ ਇੱਧਰ ਜਾਣ, ਇਧਰੋਂ ਇੱਧਰ, ਗੁਰੂ ਰਾਮਦਾਸ ਇਧਰੋਂ ਇੱਧਰ, ਕਹਿੰਦੇ ਸਾਨੂੰ ਸੁਨੇਹਾ ਮਿਲਿਆ ਸੀ ਲੰਗਰ ਦੀ ਲੱਕੜ, ਅਸੀਂ ਗਏ ਆ ਤੇ ਸੰਗਤ ਐ ਅੱਗ ਸੇਕ ਰਹੀ ਹੈ ਵੀ ਕਿੰਨੇ। ਉਹ ਫਿਰ ਸੇਵਾਦਾਰ ਨੇ ਦੱਸਿਆ, ਮਹਾਰਾਜ ਕੋਈ ਆਦਮ, ਭਾਈ ਆਦਮ ਹੈ ਮਾਲਵੇ ਤੋਂ। ਸੱਚੇ ਪਾਤਸ਼ਾਹ ਉਹ ਘਰੋਂ ਲਿਆ ਕੇ ਉਹਨੇ ਬਾਲ, ਸੱਚੇ ਪਾਤਸ਼ਾਹ ਦੂਜੀ ਵਾਰੀ ਵੀ ਬਾਲਤੀ। ਤੇ ਸੇਵਾਦਾਰ ਦੱਸਣ ਵਾਲਾ ਨਿਰਵੈਰ ਸੀ। ਕਈ ਇਹੋ ਜਿਹੇ ਵੀ ਹੁੰਦੇ ਆ ਵੀ ਦੂਜੇ ਦੀ ਸਿਫਤ ਕਰਨੀ ਔਖੀ ਹੁੰਦੀ ਥੋੜੀ, ਆਖੋ ਸਤਨਾਮ। ਘੁੱਟਦੇ ਆ, ਹੱਥ ਘੁੱਟਦੇ ਫਿਰ ਉਹ ਵੀ ਉਹਦੇ ਨੰਬਰ ਨਾ ਬਣ ਜਾਣ। ਉਹ ਸੇਵਾਦਾਰ ਵੀ ਨਿਰਵੈਰ ਸੀ। ਉਹਨੇ ਕਿਹਾ ਗੁਰੂ ਰਾਮਦਾਸ ਜੀ ਜਿਹੜਾ ਤੀਜੀ ਵਾਰੀ ਕੰਮ ਕੀਤਾ ਭਾਈ ਆਦਮ ਨੇ, ਮਹਾਰਾਜ ਉਹ ਬੜਾ ਹੀ ਵੱਡਾ ਕੀਤਾ। ਗੁਰੂ ਰਾਮਦਾਸ ਕਹਿੰਦੇ ਉਹ ਕੀ? ਕਹਿੰਦੇ ਮਹਾਰਾਜ ਅੱਗ ਮੱਠੀ ਪੈ ਗਈ। ਤੀਜੀ ਵਾਰੀ ਉਹਨੇ ਕੀ ਕੀਤਾ, ਘਰ ਦੀਆਂ ਬੂਹੇ ਬਾਰੀਆਂ ਦਰਵਾਜ਼ੇ ਪੱਟ ਕੇ ਅੱਗ ਦੇ ਉੱਤੇ ਰੱਖ ਦਿੱਤੇ, ਸੰਗਤ ਨੂੰ ਠੰਡ ਨਾ ਲੱਗੇ। ਸੰਗਤ ਜੀ ਕਹਿਣ ਦੀ ਦੇਰ, ਗੁਰੂ ਰਾਮਦਾਸ ਕਹਿੰਦੇ ਜਲਦੀ ਬੁਲਾਓ ਉਹਨੂੰ, ਆਖੋ ਸਤਨਾਮ। ਆ ਜਾ ਗੁਰੂ ਸਾਡਾ, ਅੱਜ ਕੁੰਡੀ ਫੜ ਲਓ। ਕਰਮਾਂ ਤੋਂ ਉੱਤੇ ਨਜ਼ਰ, ਉਹ ਨਜ਼ਰ ਮਿਲੇਗੀ ਕਿਵੇਂ? ਸੰਗਤ ਦੀ ਸੇਵ ਕਮਾ ਲੈ, ਲੇਖ ਮਿਟ ਜਾਣਗੇ, ਆਖੋ ਸਤਨਾਮ। ਮਹਾਰਾਜ ਕਹਿੰਦੇ ਜਲਦੀ ਬੁਲਾਓ। ਬੁਲਾਇਆ ਜੀ, ਉਹ ਭਾਈ ਆਦਮ ਜੀ ਆ ਗਏ ਤੇ ਗੁਰੂ ਰਾਮਦਾਸ ਨਾ ਆਏ ਹਾਏ ਕਹਿੰਦੇ ਭਾਈ ਆਦਮ ਤੂੰ ਜਿੱਤ ਲਿਆ ਮੈਨੂੰ, ਗੱਜ ਕੇ ਆਖੋ ਸਤਨਾਮ, ਤੂੰ ਮੈਨੂੰ ਬੰਨ ਲਿਆ। ਇਹ ਘਰ ਦੀਆਂ ਬੂਹੇ ਬਾਰੀਆਂ ਪੱਟਤੀ ਸੰਗਤ ਵਾਸਤੇ। ਇਹ ਕੌਮ ਚ ਲਿਆਓ ਚੀਜ਼, ਦੇਖਿਓ ਪੰਥ ਚ ਪਿਆਰ ਕਿੰਨਾ ਵੱਧਦਾ। ਮੈਂ ਕਹਿੰਦਾ ਇਹ ਲਿਆਓ, ਜਦੋਂ ਸੰਗਤ ਚ ਆਓ ਕਦੀ ਗਲਤੀਆਂ ਨਾ ਲੱਭਿਆ ਕਰੋ। ਜਦੋਂ ਸੰਗਤ ਚ ਆਓ ਇਹੋ ਜਿਹੀ ਭਾਵਨਾ ਬਣਾਇਆ ਕਰੋ, ਪਤਾ ਨਹੀਂ ਕਿਹਦੇ ਨਾਲ ਗੁਰੂ ਰਾਮਦਾਸ ਆਪ ਬੈਠੇ ਹੋਣ, ਆਖੋ ਸਤਨਾਮ। ਜਦੋਂ ਸੰਗਤ ਚ ਆਓ ਕਦੀ ਕੁਝ ਬਣ ਕੇ ਨਾ ਆਇਓ, ਮੈਂ ਨੂੰ ਜੋੜਿਆਂ 'ਚ ਰੱਖ ਕੇ ਆਇਓ, ਖਾਲੀ ਕਰਕੇ ਆਇਓ, ਮਨ ਨੂੰ ਨਿਮਰਤਾ ਦੇ ਭੰਡਾਰੇ ਨਾਲ ਭਰ ਕੇ ਆਇਓ। ਪਤਾ ਨਹੀਂ ਕਿਹੜੀ ਕਿਹੜੀਆਂ ਰੂਹਾਂ ਬੈਠੀਆਂ। ਇਹ ਮੈਂ ਕਿਵੇਂ ਤੁਹਾਨੂੰ ਸਮਝਾਵਾਂ? ਸੰਗਤ ਲਈ ਕਦੀ ਹਲਕਾ ਫੁਰਨਾ ਨਾ ਬਣਾਓ, ਕਦੀ। ਹਰ ਵੇਲੇ ਸਕੀਮਾਂ ਸੋਚੋ। ਬਾਬਾ ਨੰਦ ਸਿੰਘ ਤੇ ਇੱਥੋਂ ਤੱਕ ਭਜਨ ਕਰਦੇ ਸੀ, ਕਹਿੰਦੇ ਸੰਗਤ ਜ਼ਿਆਦਾ ਹੋਵੇ, ਜੋੜੇ ਲੈਣ ਵੇਲੇ, ਪਾਣੀ ਪੀਣ ਵੇਲੇ, ਲੰਗਰ 'ਚ ਜਾਣ ਵੇਲੇ, ਸੰਗਤ 'ਚ ਆਉਣ ਵੇਲੇ ਕਿਤੇ ਧੱਕਾ ਧੁੱਕਾ ਵੀ ਪੈ ਜੇ, ਇਹੋ ਜਿਹਾ ਹਲਕਾ ਫੁਰਨਾ ਨਾ ਬਣਨ ਦਈ। ਕਿੱਥੇ ਆ ਗਏ ਆ, ਧੱਕੇ ਬੜੇ ਐ, ਫੁਰਨਾ ਉੱਚਾ ਬਣਾਉਣਾ ਬਾਬੇ ਨੰਦ ਸਿੰਘ ਜੀ ਵਰਗਾ। ਬਾਬਾ ਜੀ ਕਹਿੰਦੇ ਕਿਤੇ ਸੰਗਤ 'ਚ ਧੱਕਾ ਧੁੱਕਾ ਪੈ ਜੇ, ਸਹਿਜ ਸੁਭਾਅ ਆ ਨਹੀਂ ਸੋਚਣਾ ਧੱਕੇ ਪੈ ਰਹੇ ਇੱਥੇ ਨੇ, ਉਦੋਂ ਆ ਫੁਰਨਾ ਬਣਾਉਣਾ। ਜਿਹੜੇ ਧੱਕੇ ਸੰਗਤ 'ਚ ਪੈ ਗਏ, ਕਈ ਗੁਣਾ ਜਮਾਂ ਦੇ ਧੱਕੇ ਨਿਰੰਕਾਰ ਨੂੰ ਕਰਮਾਂ 'ਚੋਂ ਕੱਟਣੇ ਪੈਣਗੇ। ਕਹਿ ਦਿਓ ਗੱਜ ਕੇ ਸਤਨਾਮ। ਅੱਜ ਅਠਾਈ ਤਰੀਕ ਹੈ ਤੇ ਛੱਬੀ ਤਰੀਕ ਗੁਰਪੁਰਬ ਸੀ, ਤੇ ਗੁਰਪੁਰਬ ਵਾਲੇ ਦਿਨ ਤੁਹਾਨੂੰ ਪਤਾ ਫਿਰ ਬਾਬੇ ਦਾ ਪਰਿਵਾਰ ਫੁੱਲ ਬੜਾ ਫੁੱਲ ਦਰਬਾਰ ਸਾਹਿਬ। ਤੇ ਸਾਡੀ ਇੱਕ ਸੰਗਤ ਦੀ ਬੱਚੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹ ਵੀ ਚਾਰ ਸਾਢੇ ਚਾਰ ਵਜੇ ਦਰਸ਼ਨ ਕਰਨ, ਧੱਕਾ ਬੜਾ ਸੀ, ਬਹੁਤ ਇਕੱਠ ਸੀ। ਉਹ ਇੱਕ ਇਹੋ ਜਿਹਾ ਧੱਕਾ ਵੱਜਿਆ ਜੀ, ਪਤਾ ਨਹੀਂ ਕਿਸੇ ਦੀ ਕੂਹਣੀ ਕਿ ਕਿਸੇ ਦਾ ਹੱਥ, ਉਹ ਪੇਟ ਦੇ ਵਿੱਚ ਵੱਜਾ ਬੜੀ ਜ਼ੋਰ ਦੀ। ਉਹ ਪੇਟ 'ਚ ਦਰਦ ਵੀ, ਹੋਰ ਵੀ ਪ੍ਰੋਬਲਮ, ਤਕਲੀਫ, ਤੇ ਘਰ ਆ ਗਈ। ਦਵਾਈ ਦਵਾਈ ਲਈ, ਥੋੜ੍ਹਾ ਜਿਹਾ ਫਰਕ ਪਿਆ ਵੀਹ ਪੱਚੀ ਪੈਸੇ। ਤੇ ਮੈਨੂੰ ਸਾਢੇ ਕੁ ਦਸ ਵਜੇ ਕੋਈ ਕੰਮ ਸੀ, ਫੋਨ ਕੀਤਾ, ਉਹਨੇ ਦੱਸਿਆ। ਮੈਂ ਕਿਹਾ ਵੀ ਤੁਸੀਂ ਫਲਾਣੇ ਡਾਕਟਰ ਨੂੰ ਫੋਨ ਕਰੋ, ਉਹ ਹੁਣੇ ਦਵਾਈ ਤੁਹਾਨੂੰ ਲਿਖਾਣਗੇ, ਬਾਬਾ ਜੀ ਮਿਹਰ ਕਰਨਗੇ। ਹੁਣ ਮੈਂ ਦੱਸਤਾ ਇਹਨੂੰ ਫੋਨ ਕਰਕੇ ਦਵਾਈ ਲਓ ਤੁਸੀਂ। ਹੁਣ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੁਣਿਓ। ਦਾਸ ਨੇ ਉਹ ਬੱਚੀ ਨੂੰ ਪੁੱਛਿਆ, ਮੈਂ ਕਿਹਾ ਵੀ ਬੇਟਾ ਇੱਕ ਗੱਲ ਦੱਸ। ਕਹਿੰਦੀ ਕੀ? ਮੈਂ ਕਿਹਾ ਜਦੋਂ ਸਵੇਰੇ ਚਾਰ ਸਾਢੇ ਚਾਰ ਧੱਕਾ ਵੱਜਿਆ ਦਰਬਾਰ ਸਾਹਿਬ, ਕਿਸੇ ਦੀ ਕੂਹਣੀ ਵੱਜੀ ਜਾਂ ਜੋ ਵੀ ਪੇਟ, ਉਸ ਤੋਂ ਬਾਅਦ ਤਕਲੀਫ ਹੈ, ਮੈਂ ਕਿਹਾ ਕਿਤੇ ਫੁਰਨਾ ਹਲਕਾ ਤਾਂ ਨਹੀਂ ਬਣਿਆ? ਇਹ ਗੱਲ ਸੁਣਿਓ ਧਿਆਨ ਨਾਲ। ਮੈਂ ਕਿਹਾ ਬੇਟਾ ਕਿਤੇ ਫੁਰਨਾ ਹਲਕਾ ਤਾਂ ਨਹੀਂ ਬਣਿਆ ਵੀ ਕਿੱਥੇ ਚਲੇ ਗਏ ਆ, ਇੰਨਾ ਧੱਕਾ ਵੱਜਿਆ, ਤਬੀਅਤ ਅਪਸੈਟ ਹੋ ਗਈ ਹੈ। ਮੈਂ ਕਿਹਾ ਇਹੋ ਜਿਹਾ ਫੁਰਨਾ ਤਾਂ ਨਹੀਂ ਬਣਿਆ? ਉਹ ਬੱਚੀ ਦਾ ਪਤਾ ਕੀ ਜਵਾਬ ਸੀ? ਕਹਿੰਦੀ ਨਹੀਂ ਵੀਰ ਜੀ ਨਹੀਂ, ਇਹ ਫੁਰਨਾ ਨਹੀਂ ਬਣਿਆ, ਕਿੱਥੇ ਚਲੇ ਗਏ, ਧੱਕਾ ਪਿਆ, ਫੁਰਨਾ ਆ ਬਣਿਆ। ਪਤਾ ਨਹੀਂ ਕਿੰਨੀ ਕੁ ਵੱਡੀ ਤਕਲੀਫ ਕਰਮਾਂ 'ਚ ਲਿਖੀ ਸੀ ਗੁਰੂ ਰਾਮਦਾਸ ਤੇਰੇ ਦਰ ਤੇ ਇੱਕ ਧੱਕੇ ਸੰਗਤ ਦੇ ਵੱਜ ਕੇ ਪਤਾ ਨਹੀਂ ਤੂੰ ਕੀ ਕੁਝ ਸਾਡਾ ਕੱਟ ਦਿੱਤਾ ਹੈ। ਇਹ ਪੜ੍ਹਾਈ ਕਰਨੀ, ਆਹ ਪੜ੍ਹਾਈ ਸੰਗਤ ਲਈ ਕਦੀ ਹਲਕਾ ਫੁਰਨਾ ਨਹੀਂ ਬਣਾਉਣਾ।
ਸ਼ੁੱਧ ਫੁਰਨਾ, ਇੱਥੇ ਹੀ ਪਰਮੇਸ਼ਰ ਹੈ। ਇਹ ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਪਹਿਲੇ ਮੈਂ ਪੜ੍ਹਨ ਲੱਗਾ ਹਾਂ। ਹਉ ਮਨ ਤਨ ਖੋਜੀ ਭਾਲ ਭਲਾਈ, ਕਿਉ ਪਿਆਰਾ ਪ੍ਰੀਤਮ ਮਿਲੇ ਮੇਰੀ ਮਾਈ। ਮਿਲ ਸਤ ਸੰਗਤ ਖੋਜ ਦਸਾਈ, ਉਹ ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਉਹ ਹਰੀ ਬਾਹਰ ਨਹੀਂ ਕਿਤੇ। ਇਹ ਛੋਟੀ ਗੱਲ ਨਾ ਸਮਝੋ। ਕਿੰਨੇ ਜੋਗੀ, ਕਿੰਨੇ ਤਪਸਵੀ, ਕਿੰਨੇ ਸੰਨਿਆਸੀ, ਕਿੰਨੀਆਂ ਉਮਰਾਂ ਲਾਤੀਆਂ ਰੱਬ ਨੂੰ ਲੱਭਣ ਲਈ। ਸਾਡੇ ਗੁਰੂ ਰਾਮਦਾਸ ਕਹਿੰਦੇ ਮਨ ਨੀਵਾਂ ਕਰਕੇ ਸੰਗਤ ਦੀ ਸੇਵਾ ਕਰ ਲੈ, ਉਹ ਸੰਗਤ ਦੇ ਵਿੱਚ ਹੀ ਰੱਬ ਰਹਿੰਦਾ ਹੀ। ਗੱਜ ਕੇ ਆਖੋ ਸਤਨਾਮ। ਉਹ ਬਾਹਰ ਨਹੀਂ ਹੈਗਾ। ਹੁਣ ਸਮਾਪਤੀ ਕਰੀਏ ਜੀ। ਉਹ ਭਾਈ ਆਦਮ ਨੂੰ ਪਿਤਾ ਜੀ ਕਹਿੰਦੇ ਜਲਦੀ ਮੰਗ, ਤੂੰ ਮੈਨੂੰ ਖਰੀਦ ਲਿਆ। ਆਏ ਹਾਏ, ਗੱਜ ਕੇ ਆਖੋ ਸਤਨਾਮ। ਉਹ ਬੂਹੇ ਬਾਰੀਆਂ ਪੱਟਦੀ ਸੰਗਤ ਪਿੱਛੇ। ਜਲਦੀ ਦੱਸ ਕੀ ਭਾਵਨਾ। ਉਹਨੇ ਜਦੋਂ ਦੱਸਿਆ, ਝੱਕਦੇ ਝੱਕਦੇ, ਉਮਰ ਵੱਡੀ ਸੀ, ਕਹਿੰਦਾ ਜੀ ਭਾਵਨਾ ਤੇ ਇਹ ਲੈ ਕੇ ਆਇਆ ਕੋਈ ਬੂਟਾ ਲੱਗ ਜੇ। ਆਖੋ ਸਤਨਾਮ। ਤੇ ਗੁਰੂ ਰਾਮਦਾਸ ਜੀ ਉਹਨਾਂ ਨੂੰ ਉਹਨਾਂ ਨੇ ਕੀ ਜਵਾਬ ਦਿੱਤਾ? ਭਾਈ ਆਦਮ ਦੇ ਆ ਕਰਮ ਵੇਖ ਕੇ ਕਹਿੰਦੇ, ਭਾਈ ਆਦਮ, ਸੱਤ ਜਨਮ ਤੇਰੇ ਕਰਮਾਂ 'ਚ ਔਲਾਦ ਨਹੀਂ ਲਿਖੀ। ਗੱਜ ਕੇ ਆਖੋ ਸਤਨਾਮ। ਸੱਤ ਜਨਮ ਤੇਰੇ ਕਰਮਾਂ 'ਚ ਔਲਾਦ ਨਹੀਂ ਲਿਖੀ, ਪਰ ਤੂੰ ਸੰਗਤ ਦੀ ਖੁਸ਼ੀ ਲਈ ਏ, ਸੰਗਤ ਦੀ ਪ੍ਰਸੰਨਤਾ ਲਈ ਏ। ਮਹਾਰਾਜ ਕਹਿੰਦੇ ਸੱਤ ਜਨਮ ਤੇਰੇ ਕਰਮਾਂ 'ਚ ਔਲਾਦ ਨਹੀਂ ਲਿਖੀ, ਪਰ ਤੂੰ ਸੰਗਤ ਦੀ ਖੁਸ਼ੀ ਲਈ। ਗੁਰੂ ਰਾਮਦਾਸ ਕਹਿੰਦੇ ਸਾਡੇ ਘਰ ਚਾਰ ਪੁੱਤਰ ਹੋਣੇ ਸੀ, ਤਿੰਨ ਹੋਏ ਐ, ਅਸੀਂ ਆਪਣਾ ਚੌਥਾ ਪੁੱਤਰ ਤੇਰੇ ਘਰ ਭੇਜਦੇ ਆਂ। ਜੈਕਾਰਾ ਦਿਓ ਪਿਆਰ ਦੇ ਨਾਲ ਜੀ। ਮਹਾਰਾਜ ਕਹਿੰਦੇ ਚੌਥਾ ਤੇਰੇ ਘਰ ਭੇਜਾਂਗੇ। ਗੱਜ ਕੇ ਆਖੋ ਸਤਨਾਮ। ਫਿਰ ਨਾਮ ਹੀ ਦੇਤਾ, ਨਾਮ ਹੀ ਦੇਤਾ। ਕਹਿੰਦੇ ਸੱਤ ਜਨਮ ਤੇਰੇ ਕਰਮਾਂ 'ਚ ਔਲਾਦ ਨਹੀਂ ਲਿਖੀ, ਪਰ ਤੂੰ ਸੰਗਤ ਦੀ ਖੁਸ਼ੀ ਲਈ ਐ। ਚੌਥਾ ਪੁੱਤਰ ਅਸੀਂ ਤੇਰੇ ਘਰ ਭੇਜਦੇ ਆਂ, ਭਾਈ ਭਗਤੂ ਨਾਂ ਰੱਖੀਂ। ਐ ਮੋਢਾ ਲਾ ਕੇ ਕਹਿੰਦੇ, ਕਹਿੰਦੇ ਨਾਮ ਜਪਣ ਵਾਲਾ ਹੋਏਗਾ, ਉਹਦੀ ਵੀ ਕੁੱਲ ਚੱਲੇਗੀ। ਗੱਜ ਕੇ ਆਖੋ ਸਤਨਾਮ।